ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਹਾਜ਼ਰੀ ਭਰ ਰਹੀਆਂ ਸਰਬੱਤ ਸੰਗਤਾਂ ਨੂੰ ਹੱਥ ਜੋੜ ਕੇ ਫਤਿਹ ਬੁਲਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਬੜੇ ਵੱਡੇ ਭਾਗਾਂ ਵਾਲੇ ਹੋ ਕਿ ਮਹਾਨ ਸ਼ਹੀਦਾਂ ਦੇ ਨਾਲ ਬਹੁਤ ਵੱਡਾ ਹਿੱਤ, ਪਿਆਰ, ਸ਼ਰਧਾ, ਭਾਵਨਾ ਅਤੇ ਸਤਿਕਾਰ ਲੈ ਕੇ ਸ਼ਹੀਦਾਂ ਦੇ ਪਾਵਨ ਅਸਥਾਨਾਂ ਤੇ ਦਰਸ਼ਨ ਦੀਦਾਰੇ ਕਰਨ ਵਾਸਤੇ ਆਉਂਦੇ ਹੋ। ਆਪ ਸਰਬੱਤ ਸੰਗਤਾਂ ਤੇ ਸ਼ਹੀਦਾਂ ਦੀ ਬੜੀ ਮਹਾਨ ਕਿਰਪਾ ਹੈ ਕਿ ਜੋ ਇੱਛੈ ਸੋਈ ਫਲ ਪਾਵੇ ਦੇ ਮਹਾਵਾਕਾਂ ਅਨੁਸਾਰ ਜਿਨ੍ਹਾਂ ਜਿਨ੍ਹਾਂ ਲੋੜਾਂ ਨੂੰ, ਭਾਵਨਾਵਾਂ ਨੂੰ, ਆਪਣੀਆਂ ਪਰਿਵਾਰਕ, ਕਾਰੋਬਾਰ ਅਤੇ ਹੋਰ ਜੋ ਵੀ ਆਪ ਸੰਗਤਾਂ ਦੀਆਂ ਲੋੜਾਂ, ਇੱਛਾਵਾਂ, ਭਾਵਨਾਵਾਂ ਹਨ, ਬਾਬਾ ਦੀਪ ਸਿੰਘ ਜੀ ਸ਼ਹੀਦ ਸਿੰਘ ਇੱਕ ਇੱਕ ਨਹੀਂ, ਸਰਬੱਤ ਸੰਗਤਾਂ ਦੀਆਂ ਪੂਰੀਆਂ ਕਰਦੇ ਹਨ। ਪਿਛਲੇ ਲੰਮੇ ਸਮੇਂ ਤੋਂ ਜਿੱਥੇ ਸੰਗਤਾਂ ਦਾ ਮਹਾਨ ਇਕੱਠ ਹਰ ਰੋਜ਼ ਅਤੇ ਵਿਸ਼ੇਸ਼ ਕਰਕੇ ਸ਼ਨੀ ਅਤੇ ਐਤਵਾਰ ਵਾਲੇ ਦਿਨ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਦਾ ਇਕੱਠ ਸ਼ਹੀਦਾਂ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਹਾਜ਼ਰੀਆਂ ਭਰਦੀ ਹੈ ਸੰਗਤ। ਸੰਗਤਾਂ ਦੀ ਇਸ ਮਹਾਨ ਲੋੜ ਨੂੰ ਪੂਰਾ ਵੇਖਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਕਈ ਸਾਲਾਂ ਤੋਂ ਸੇਵਾਵਾਂ ਦੇ ਕਾਰਜ ਆਰੰਭੇ ਗਏ ਹਨ। ਸੇਵਾਵਾਂ ਦੇ ਇਹਨਾਂ ਕਾਰਜਾਂ ਦੇ ਵਿੱਚ ਜਿੱਥੇ ਨਵੀਆਂ ਛਬੀਲਾਂ ਬਣਨੀਆਂ ਹਨ, ਬਾਥਰੂਮ ਬਣਨੇ ਹਨ, ਨਵਾਂ ਜੋੜਾ ਘਰ ਬਣਨਾ ਹੈ, ਵੱਡੀ ਕਾਰ ਪਾਰਕਿੰਗ ਬਣਨੀ ਹੈ ਅਤੇ ਉਸ ਤੋਂ ਉੱਪਰ ਤਿੰਨ ਮੰਜ਼ਲਾ ਲੰਗਰ ਹਾਲ ਬਣਨਾ ਹੈ। ਬਹੁਤ ਸਾਰੀ ਸੇਵਾ ਜੋ ਹੈ ਉਹ ਮੁਕੰਮਲ ਹੋ ਚੁੱਕੀ ਹੈ। ਹੁਣ ਕੇਵਲ ਤੇ ਕੇਵਲ ਦੋ ਮੰਜ਼ਲਾਂ ਹੀ ਬਾਕੀ ਰਹਿ ਗਈਆਂ ਹਨ ਲੰਗਰ ਹਾਲ ਦੀਆਂ।
ਤਿੰਨ ਮੰਜ਼ਲਾਂ ਟੋਟਲ ਲੰਗਰ ਹਾਲ ਬਣਨਾ ਹੈ ਅਤੇ ਚਾਰ ਮੰਜ਼ਲਾਂ ਥੱਲੇ ਕਾਰ ਪਾਰਕਿੰਗ ਬਣ ਗਈ ਹੈ। ਇੱਕ ਮੰਜ਼ਿਲ ਦਾ ਲੈਂਟਰ ਲੰਗਰ ਹਾਲ ਦਾ ਪੈ ਚੁੱਕਾ ਹੈ ਅਤੇ ਦੋ ਮੰਜ਼ਲਾਂ ਉੱਪਰ ਬਾਕੀ ਹਨ। ਆਈਆਂ ਸਰਬੱਤ ਸੰਗਤਾਂ ਦੇ ਚਰਨਾਂ ਵਿੱਚ ਹੱਥ ਜੋੜ ਕੇ ਬਿਨੈ ਕੀਤੀ ਜਾਂਦੀ ਹੈ ਕਿ ਸਾਰੀਆਂ ਸੰਗਤਾਂ ਆਪਣਾ ਆਪਣਾ ਹਿੱਸਾ ਇਹ ਰਹਿੰਦੀਆਂ ਬਾਕੀ ਦੋ ਮੰਜ਼ਲਾਂ ਦੇ ਵਿੱਚ ਸਰੀਆ, ਸੀਮੈਂਟ, ਰੇਤਾ, ਬਜਰੀ ਅਤੇ ਇੱਟਾਂ ਦਾ ਹਿੱਸਾ ਜ਼ਰੂਰ ਪਾਓ ਜੀ। ਆਪ ਵੱਡੇ ਭਾਗਾਂ ਵਾਲੇ ਹੋਵੋਗੇ ਕਿ ਮਹਾਨ ਸ਼ਹੀਦਾਂ ਦੇ ਪਵਿੱਤਰ ਅਸਥਾਨ ਤੇ ਆਪ ਜੀ ਦੀ ਕਿਰਤ ਕਮਾਈ ਦੇ ਵਿੱਚੋਂ ਸਾਰਿਆਂ ਦਾ ਤਿਲ ਫੁੱਲ ਹਿੱਸਾ ਪੈ ਕੇ ਸ਼ਹੀਦਾਂ ਦੀ ਇਹ ਇਮਾਰਤ ਮੁਕੰਮਲ ਹੋ ਜਾਵੇਗੀ। ਜਦੋਂ ਇਹ ਦੋ ਮੰਜ਼ਲਾਂ ਸੰਪੂਰਨ ਹੋ ਗਈਆਂ ਤੇ ਫਿਰ ਲੰਗਰ ਹਾਲ ਦੀ ਤਿਆਰੀ ਦੇ ਕਾਰਜ ਆਰੰਭ ਦਿੱਤੇ ਜਾਣਗੇ। ਤਕਰੀਬਨ 1-1.5 ਸਾਲ ਤੱਕ ਇਸ ਇਮਾਰਤ ਨੂੰ ਮੁਕੰਮਲ ਕਰਕੇ ਤੇ ਸੰਗਤਾਂ ਦੀ ਸੇਵਾ ਦੇ ਵਿੱਚ ਹਾਜ਼ਰ ਕਰ ਦਿੱਤਾ ਜਾਏਗਾ। ਜਿਹੜੇ ਬਹੁਤ ਵੱਡੀਆਂ ਸੇਵਾਵਾਂ ਸਨ ਪਾਰਕਿੰਗ ਦੀਆਂ, ਤਕਰੀਬਨ ਉਹ ਮੁਕੰਮਲ ਹੋ ਗਈਆਂ ਹਨ। ਹੁਣ ਕੇਵਲ ਤੇ ਕੇਵਲ ਦੋ ਮੰਜ਼ਲਾਂ ਹੀ ਬਾਕੀ ਹਨ। ਸੋ ਸਾਰੀਆਂ ਸੰਗਤਾਂ ਇਹ ਦਾਸ ਦੀ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰੋ। ਮਟੀਰੀਅਲ ਹੀ ਲੈ ਕੇ ਆਓ, ਚਾਹੇ ਉਹ ਸਰੀਏ ਦੇ ਰੂਪ ਵਿੱਚ ਹੋਵੇ ਜਾਂ ਉਹ ਸੀਮੈਂਟ ਦੇ ਰੂਪ ਵਿੱਚ, ਰੇਤਾ ਬਜਰੀ ਦੇ ਰੂਪ ਵਿੱਚ ਹੋਵੇ। ਸਰਬੱਤ ਸੰਗਤਾਂ ਨੇ ਸਵਾਇਆ ਸਵਾਇਆ ਹਿੱਸਾ ਪਾ ਕੇ ਸ਼ਹੀਦਾਂ ਦੀ ਇਹ ਮਹਾਨ ਸੇਵਾ, ਇਮਾਰਤਾਂ ਦੀ ਸੇਵਾ ਨੂੰ ਸਭ ਨੇ ਮੁਕੰਮਲ ਕਰਨਾ ਹੈ। ਸੋ ਇੰਨੀਆਂ ਬੇਨਤੀਆਂ ਸੇਵਾਦਾਰ ਦੀਆਂ ਪ੍ਰਵਾਨ ਕਰਨੀਆਂ ਅਤੇ ਜਿੰਨੀ ਛੇਤੀ ਤੋਂ ਛੇਤੀ ਸੰਗਤਾਂ ਇੱਥੇ ਮਟੀਰੀਅਲ ਦੀ ਸੇਵਾ ਹਾਜ਼ਰ ਕਰ ਦੇਣਗੀਆਂ, ਓਨੀ ਹੀ ਛੇਤੀ ਇਹ ਸੇਵਾ ਦਾ ਕੰਮ ਮੁਕੰਮਲ ਤਿਆਰ ਹੋ ਕੇ ਸੰਗਤਾਂ ਦੀ ਸੇਵਾ ਵਿੱਚ ਹਾਜ਼ਰ ਹੋ ਜਾਏਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।